ਹਾਂਜੀ।
ਜਿਹੜਾ ਮਾਨਯੋਗ ਮਾਨ ਸਰਕਾਰ ਜੀ ਨੇ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਸ ਦੇ ਸਬੰਧ ਵਿੱਚ ਅਸੀਂ Punjab police ਜਿਹੜੀ ਆ ਸਬ ਡਿਵੀਜ਼ਨ ਸ਼ਾਹਕੋਟ ਥਾਣਾ ਲੋਹੀਆਂ ਆਪਣੀ ਪੂਰੀ ਮੁਸਤੈਦੀ ਨਾਲ ਜਿਹੜਾ ਵਰਕ ਕਰ ਰਹੀ ਪਈ ਆ। ਮੇਰੀ ਇੱਥੇ ਸੈਕੰਡ ਤਨੋਰ ਹੈਗੀ ਆ, ਮੈਂ ਲੱਗਾ ਹੋਇਆ ਸੈਕੰਡ ਵਾਰੀ ਤੇ ਤਨਦੇਹੀ ਨਾਲ ਜਿਹੜਾ ਮੈਂ ਵਰਕ ਕਰਦਾ ਪਿਆ ਵਾਂ। ਉਹਦੇ ਵਿੱਚ ਅੱਜ ਮੈਂ ਸਪੈਸ਼ਲੀ ਭਾਈਚਾਰਾ ਬੁਲਾਇਆ ਸੀ ਇੱਥੇ, ਕਿਉਂਕਿ ਕਾਫੀ ਸਮਾਂ ਹੋ ਗਿਆ ਸੀ ਮੈਨੂੰ ਆਪਸੀ ਇੱਕ ਦੂਜੇ ਨੂੰ ਟਾਈਮ ਨਾ ਲੱਗਣ ਕਰਕੇ ਜਿਹੜਾ ਉਹ ਅਸੀਂ ਲੇਟ ਹੋ ਗਏ। ਇਸ ਗੱਲ ਦੀ ਮੈਂ ਸੌਰੀ ਕਹਿੰਦਾ ਵੀ ਨਹੀਂ ਇਕੱਠ ਹੋ ਸਕਿਆ ਸਾਡਾ, ਵੀ ਹਰ ਗੱਲ ਨਾਲ ਅਸੀਂ ਸਾਂਝੀ ਕਰਦੇ, ਇੱਕ ਦੂਜੇ ਨਾਲ ਡਿਸਕਸ ਕਰਕੇ ਤੇ ਅਗਾਂਹ ਅੱਗੇ ਚੱਲਾਂਗੇ। ਤੇ ਨਸ਼ਾ ਪ੍ਰਤੀ ਹੈ ਵੀ ਕੋਈ ਵੀ ਜਿਹੜਾ ਬੰਦਾ ਅਨਸਰ, ਗੰਦਾ ਅਨਸਰ ਹੈ ਜਿਹਨੂੰ ਕਹਿ ਸਕਦੇ ਆਪਾਂ, ਉਹ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੂੰ ਇਹ ਵੀ ਜਾਂ ਤੇ ਉਹ ਏਰੀਆ ਛੱਡ ਜਾਣਗੇ ਤੇ ਜਾਂ ਫਿਰ ਸਿੱਧੀ ਲਾਈਨ ਤੇ ਪੈ ਜਾਣਗੇ। ਜਿਹੜਾ ਕੋਈ ਨਸ਼ਾ ਲੈਂਦਾ ਵਾ ਜਾਂ ਪੀਣ ਵਾਲਾ, ਅਸੀਂ ਉਹਦੇ ਨਾਲ ਉਹਦੇ ਨਾਲ ਖੜ੍ਹੇ ਹਾਂ ਕਿ ਉਹੀ ਉਹਨੂੰ ਕੋਸ਼ਿਸ਼ ਕਰਾਂਗੇ ਵੀ ਅਸੀਂ ਉਹਨੂੰ ਕਿਤੇ ਨਾ ਕਿਤੇ ਦਾਖਲ ਕਰਾਈਏ। ਜਿਹੜੇ ਵੇਚਣ ਵਾਲਾ ਵਾ ਉਹਨੂੰ ਸਰੀਖ ਆਪਾਂ ਪਿੱਛੇ ਜੇਲ੍ਹ ਦੇ ਭੇਜਿਆ ਜਾਵੇ, ਸਪੈਸ਼ਲੀ ਹੈਗਾ। ਦੂਜਾ ਅੱਜ ਮੇਰੇ ਕੋਲ ਸਪੈਸ਼ਲੀ ਸੀਗਾ ਕਿ ਤੁਸੀਂ ਟ੍ਰੈਫਿਕ ਬਾਰੇ ਦੱਸਿਆ ਵਾ ਲੋਕਲ, ਉਹਦਾ ਵੀ ਜਿਹੜਾ ਅਸੀਂ ਅੱਜ ਤੋਂ ਹੀ ਸ਼ੁਰੂ ਕਰਾਂਗੇ ਵਰਕ, ਵੀ ਉਹ ਪਬਲਿਕ ਨੂੰ ਜਿਹੜੀ ਉਹ ਕੰਪਲੇਂਟ ਨਾ ਆਵੇ।
ਜਿਹੜਾ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਪਈ ਆ, ਇਹਦੇ ਵਿੱਚ ਕਿੰਨੇ ਕੁ ਤੁਸੀਂ ਬੰਦੇ ਪਕੜ ਕੀਤੇ ਜਾਂ ਤਸਕਰ ਕੀਤੇ, ਜਿਹੜੇ ਨਸ਼ਾ ਤਸਕਰ ਆ, ਕੋਈ ਉਹ ਅਰੈਸਟ ਪਾਈ ਉਹਨਾਂ ਦੀ ਕੋਈ?
ਮੈਨੂੰ ਕਰੀਬ ਇੱਕ ਮਹੀਨਾ ਹੋ ਗਿਆ ਜਿਹਦੇ ਵਿੱਚ ਮੈਂ ਐਨ ਡੀ ਦੇ ਅੱਠ ਮੁਕੱਦਮੇ ਦਰਜ ਕੀਤੇ ਆ ਤੇ ਅੱਠ ਦੇ ਅੱਠ ਹੀ ਵਿੱਚ ਹੀ ਮੈਂ ਮੁਕੱਦਮਿਆਂ ਦੀ ਅਰੈਸਟ ਪਾਈ ਆ। ਅਜੇ ਪਰਸੋਂ ਹੀ ਇੱਕ ਮੁਕੱਦਮਾ ਦਰਜ ਕੀਤਾ ਜਿਹਦੇ ਵਿੱਚ ਮੈਂ ਇੱਕ ਕੁਇੰਟਲ ਤੀਹ ਕਿਲੋ ਅੱਠ ਸੌ ਗ੍ਰਾਮ ਜਿਹੜੀ ਬਰਾਮਦਗੀ ਕੀਤੀ ਹੈ, ਉਹ ਮੁੰਡੀ ਸ਼ਹਿਰੀਆਂ ਦੇ ਵਿੱਚੋਂ ਹੋਈ ਹੈ। ਬਿੰਦਰ ਸਿੰਘ ਉਰਫ ਬਿੰਦਰ ਸਨ of Pritam Singh. ਉਹ ਸਾਨੂੰ ਖੁਫੀਆ ਇਨਫੋਰਮੇਸ਼ਨ ਸੀ, ਉਹਦੇ ਰੈਜ਼ੀਡੈਂਸ ਤੋਂ ਜਿਹੜੀ ਅਸੀਂ ਉਹ ਬਰਾਮਦਗੀ ਕੀਤੀ ਹੈ, ਇੱਕ ਕੁਇੰਟਲ ਤੀਹ ਕਿਲੋ ਤੇ ਅੱਠ ਸੌ ਗ੍ਰਾਮ। ਬੰਦਾ ਅਜੇ ਭਗੌੜਾ ਤੇ ਅਸੀਂ ਆਪਣੇ ਤੌਰ ਤੇ ਖੁਫੀਆ ਜਿਹੜੀ ਉਹ ਲਾਈ ਹੈ ਸੋਰਸ ਵੀ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ।
ਉਹਨਾਂ ਦੇ ਵਿਰੁੱਧ ਪਹਿਲਾਂ ਵੀ ਕੋਈ ਕੇਸ ਚੱਲਦੇ ਆ?
ਉਹਨਾਂ ਦੇ ਵਿਰੁੱਧ ਜਿਹੜਾ ਅਜੇ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਪਹਿਲਾਂ, ਕਿਉਂਕਿ ਉਹ ਖੁਫੀਆ ਹੀ ਚੱਲਦਾ ਆ ਰਿਹਾ ਸੀਗਾ ਵੀ ਅਜੇ ਤੱਕ ਇੰਨੀ ਐਫਰਟ ਨਹੀਂ ਪਹਿਲਾਂ ਹੋ ਸਕੀ ਜਾਂ ਕਿੱਦਾਂ ਵੀ ਆ। ਤੇ
ਪਿਛਲੇ ਸਮਿਆਂ ਵਿੱਚ ਵੀ ਜਦੋਂ ਜਦੋਂ ਵੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲਦੀ ਰਹੀ ਹੈ ਤੇ ਉਦੋਂ ਛੋਟੇ ਛੋਟੇ ਸਪਲਾਇਰ, ਛੋਟੇ ਛੋਟੇ ਇੱਦਾਂ ਦੇ ਤੱਕ ਤਾਂ ਪਹੁੰਚ ਹੋ ਜਾਂਦੀ ਆ, ਪਰ ਵੱਡੇ ਮਗਰਮੱਛ ਜਿਹੜੇ ਉਹਨਾਂ ਤੱਕ ਪਹੁੰਚ ਬੜੀ ਮੁਸ਼ਕਿਲ ਹੁੰਦੀ ਆ। ਉਹਦੇ ਬਾਰੇ ਤੁਹਾਨੂੰ ਕਿੱਦਾਂ ਲੱਗਦਾ ਕਿ ਜੇ ਆਪਾਂ ਇਹਨਾਂ ਦਾ ਵੱਡੇ ਸਪਲਾਇਰਾਂ ਦਾ ਲੱਕ ਹੀ ਤੋੜ ਦਈਏ, ਸਪਲਾਈ ਚੇਨ ਹੀ ਰੋਕ ਦਈਏ ਕਿਸ ਤਰੀਕੇ ਦੇ ਨਾਲ?
ਦੇਖੋ, ਇਹਦੇ ਵਿੱਚ ਬੜੀ ਕਲੀਅਰ ਗੱਲ ਆ ਕਿ ਜਿਹੜੀ ਐਸ ਡੀ ਪੁਲਿਸ ਹੈ ਕਿਸੇ ਵੀ ਡਿਸਟ੍ਰਿਕਟ ਦੀ ਹੈਗੀ ਆ, ਉਹ ਬਿਲਕੁਲ ਇਸ ਇਸ ਮੂਡ 'ਚ ਆ ਚੁੱਕੀ ਆ ਵੀ ਲੱਕ ਤੋੜਨਾ ਕਿ ਅਸੀਂ ਮਾਰ ਹੀ ਦੇਣਾ। ਲੱਕ ਤੋੜਨ ਵਾਲੀ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਮਾਰ ਹੀ ਦੇਣਾ ਜਿਹੜਾ ਵੀ ਬੰਦਾ ਹੈਗਾ ਇਹੋ ਜਿਹਾ, ਵੀ ਉਹ ਬਿਲ ਅੱਗੇ ਜ਼ਰੂਰਤ ਹੀ ਨਾ ਕਰੇ ਕਿ ਆਪਾਂ ਗਾ ਇਹ ਵਰਕ ਕਰਨਾ ਜਾਂ ਕੋਈ ਆਪਾਂ ਇਹੋ ਜਿਹਾ ਨਸ਼ਾ ਵੇਚਣਾ।
ਇੱਕ ਪੀਲੇ ਪੰਜੇ ਵਾਲੀ ਮੁਹਿੰਮ ਚੱਲਦੀ ਪਈ ਹੈ, ਜਿਹੜੇ ਨਸ਼ਾ ਤਸਕਰ ਆ ਉਹਨਾਂ ਦੇ ਘੱਟ ਹੋਣ ਲਈ। ਆਪਣੇ ਏਰੀਏ 'ਚ ਕੋਈ ਇਹੋ ਜਿਹਾ ਹੈ?
ਪੀਲੇ ਪੰਜੇ ਵਾਲੀ ਜਿਹੜੀ ਗੱਲ ਹੈ ਜੀ, ਉਹਦੇ ਵਿੱਚ ਆਪਾਂ ਉਹ ਤਸਦੀਕ ਕਰਦੇ ਪਏ ਆ, ਸਾਡੀ ਉਹਦੇ ਵਿੱਚ ਪ੍ਰੋਸੈਸ ਜਾਰੀ ਹੈ ਕਿ ਜਿਹੜਾ ਬੰਦਾ ਡਰੱਗ ਦੇ ਮਤ- ਅਹ ਮਤਲਬ ਮਾ- ਮਾਮਲੇ ਦੇ ਵਿੱਚ ਜਿਹਨੇ ਪ੍ਰਾਪਰਟੀ ਬਣਾਈ ਹੈਗੀ ਆ, ਤੇ ਉਹ ਤਸਦੀਕ ਕਰਨ ਤੋਂ ਬਾਅਦ ਜਿਹੜਾ ਫਿਰ ਉਹ ਵਰਕ ਹੋਏਗਾ। ਪੀਲੇ ਪੰਜੇ ਵਾਲਾ ਘੱਟ ਨਹੀਂ ਹੋਏਗੀ, ਜਿਹੜਾ ਆ ਗਿਆ ਤੇ ਉਹਦੇ ਤੇ ਪੀਲਾ ਪੰਜਾ ਚੱਲੇਗਾ ਹੀ ਚੱਲੇਗਾ।
ਉਹਦਾ ਕ੍ਰਾਈਟੇਰੀਆ ਕੀ ਹੁੰਦਾ ਵਾ ਵੀ ਜਿਹਨੂੰ ਨਸ਼ਿਆਂ ਦੇ ਵਿੱਚ ਸਜ਼ਾ ਹੋ ਚੁੱਕੀ ਆ?
ਸਜ਼ਾ ਹੋ ਚੁੱਕੀ ਆ ਜਾਂ ਉਹਨੇ ਪ੍ਰਾਪਰਟੀ ਸਜ਼ਾ ਤੋਂ ਉਹਦੇ ਤੋਂ ਨਸ਼ਿਆਂ ਤੋਂ ਬਣਾਈ ਆ, ਉਹ ਕਲੀਅਰ ਹੋ ਹੀ ਜਾਂਦਾ ਵਾ। ਜੇ ਉਹਨੇ ਨਸ਼ਿਆਂ ਤੋਂ ਬਣਾਈ ਆ ਤੇ ਆਮ ਪਬਲਿਕ ਜਾਂ ਪ੍ਰਾਪਰਟੀ ਤੋਂ ਪਤਾ ਲੱਗ ਜਾਂਦਾ। ਇੱਕ ਬੰਦਾ ਸਾਈਕਲ ਤੇ ਆ, ਉਹ ਦੋ ਸਾਲਾਂ ਦੇ ਵਿੱਚ ਗੱਡੀਆਂ ਤੇ ਆ ਜਾਂਦਾ, ਵਰਕ ਕੋਈ ਕਰਦਾ ਨਹੀਂ ਆ, ਤੇ it means ਫਿਰ ਉਹ ਕਿਤੇ ਨਾ ਕਿਤੇ ਦੇ ਇਸ ਚੀਜ਼ ਨਾਲ ਜੁੜਿਆ ਹੁੰਦਾ, ਨਸ਼ੇ ਨਾਲ।
ਉਹ ਪੁਲਿਸ ਕੋਈ ਪਾਵਰ ਆ ਵੀ ਉਹ ਤੁਸੀਂ ਜੱਜਮੈਂਟ ਕਰਨੀ ਹੈ ਤੇ ਬੁਲਡੋਜ਼ਰ ਫੇਰ ਦੇਣਾ?
ਨਹੀਂ ਜੀ, ਉਹ ਅਸੀਂ ਮਾਲ ਮਹਿਕਮੇ ਦਾ ਜਿਹੜਾ ਵਾ ਉਹ ਨਾਲ ਅਸੀਂ ਰਿਕਾਰਡ ਤਸਦੀਕ ਕਰਾਂਗੇ ਤੇ ਮਾਲ ਮਹਿਕਮਾ ਸਾਨੂੰ ਦੱਸੇਗਾ ਵੀ ਇਹਦੇ ਕੋਲ ਕੀ ਪ੍ਰਾਪਰਟੀ ਆ, ਗੱਡੀਆਂ ਕਿਹੜੀਆਂ ਵਾ, ਈਟੀਓ ਸਾਹਿਬ ਕੋਲੋਂ ਮੁਤਲਕਾ ਵੱਖ-ਵੱਖ ਡਿਪਾਰਟਮੈਂਟ, ਜਿਵੇਂ ਮੈਂ- ਬੈਂਕਾਂ ਦਾ ਅਕਾਊਂਟ ਹੈ ਕੋਈ, ਉਹ ਬੈਂਕ ਡਿਪਾਰਟਮੈਂਟ ਦੇ ਕੋਲੋਂ ਅਸੀਂ ਪੁੱਛਾਂਗੇ ਰਿਟਰਨ ਵੀ ਇਹਦੀ ਖਾਤੇ 'ਚ ਕੀ ਹੈ, ਕੀ ਨਹੀਂ ਹੈਗਾ।
ਅੱਛਾ, ਰਿਕਾਰਡ ਨਾਲ। ਹਾਂ।
ਤੇ ਉਹ ਸਾਰਾ ਜਦੋਂ ਰਿਕਾਰਡ ਇਕੱਠਾ ਹੋ ਗਿਆ, ਉਹਦੇ ਤੋਂ ਬਾਅਦ ਫਿਰ ਜਿਹੜਾ ਉਹ ਡਿਸੀਜਨ ਲਿਆ ਜਾਂਦਾ ਜੀ।
ਹੂੰ।
ਧੰਨਵਾਦ ਜੀ।
Thank you ਜੀ।
Thank you.